ਹਾਂਜੀ, ਸਤਿ ਸ਼੍ਰੀ ਅਕਾਲ ਜੀ। Government Middle Senior Secondary School Mandvi, ਜੋ ਅੱਜ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਔਰ ਨਾਲ ਜੋ ਮਾਸਟਰ ਜੀ ਔਰ ਨਾਲ ਬੱਚੇ ਬਹੁਤ ਅੱਛਾ ਜੋ ਵਾਤਾਵਰਨ ਦੀ ਰੇਖ ਦੇਖ ਨੂੰ ਰੱਖਦੇ ਹੋਏ ਜੋ ਬੂਟਿਆਂ ਦਾ ਜੋ ਲਗਾ ਰਹੇ ਆਪਣੇ ਹੱਥਾਂ ਦੇ ਨਾਲ, ਇਹ ਸਭ ਤੋਂ ਵਧੀਆ ਜੋ ਵੇਸਟ ਹੈ। ਔਰ ਆਪਾਂ ਨੂੰ ਚਾਹੀਦਾ ਕਿ ਹਰ ਜਗ੍ਹਾ 'ਤੇ ਆਪਾਂ ਨੂੰ ਆਪਣੇ ਘਰਾਂ ਵਿੱਚ ਵੀ, ਬਾਹਰ ਵਿੱਚ, ਸਕੂਲਾਂ ਵਿੱਚ ਵੀ ਜੋ ਆਪਾਂ ਨੂੰ ਕੰਮ ਕਰਨਾ ਚਾਹੀਦਾ ਬੂਟਿਆਂ ਲਈ, ਉਹ ਆਪਾਂ ਸਾਡੇ ਬੱਚੇ ਆ ਜੋ ਨਾਲ ਲਾ ਕੇ ਸਾਰੇ ਕੰਮ ਕਰ ਰਹੇ ਆ ਜੀ। ਬਹੁਤ ਅੱਛਾ, ਬਹੁਤ ਵਧੀਆ ਲੱਗਿਆ ਸਾਨੂੰ। ਇਹ ਹੈ ਜੀ ਪਿੰਡ ਮੰਡਵੀ, ਸੰਗਰੂਰ, ਪੰਜਾਬ ਜੀ। ਹਾਂਜੀ, ਅਸੀਂ ਇੱਥੋਂ ਦੇ ਪ੍ਰਿੰਸੀਪਲ ਸਾਹਿਬ ਜੀਆਂ ਦਾ ਔਰ ਇੰਚਾਰਜ ਸਾਹਿਬ ਜੀਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਹੜੇ ਬੱਚਿਆਂ ਨੂੰ ਨਾਲ ਲਾ ਕੇ ਇੱਦਾਂ ਦੇ ਵਧੀਆ, ਅੱਛੇ, ਸੋਹਣੇ, ਵਧੀਆ ਕੰਮ ਕਰਾਉਂਦੇ ਆ। ਤੇ
ਅਸੀਂ ਵਣ ਮਹੋਤਸਵ ਮਨਾਇਆ ਜਾ ਰਿਹਾ ਜੀ।
ਜੀ, ਜੀ, ਜੀ।
ਇਸ ਵਣ ਮਹੋਤਸਵ ਦੇ ਅਧੀਨ ਸਕੂਲਾਂ ਨੂੰ ਜਿਵੇਂ ਵਿਭਾਗ ਵੱਲੋਂ ਹਦਾਇਤਾਂ ਅਨੁਸਾਰ ਪ੍ਰਾਪਤ ਹੋਈਆਂ ਸੀਗੀਆਂ ਵੀ ਸਕੂਲਾਂ ਦੇ ਵਿੱਚ ਵੱਧ ਤੋਂ ਵੱਧ ਪੌਦੇ ਲਗਾਏ ਜਾਣ ਤਾਂ ਕਿ ਵਾਤਾਵਰਣ ਦੇ ਵਿੱਚ ਇੱਕ ਬੈਲੈਂਸ ਬਣਾ ਕੇ ਰੱਖਿਆ ਜਾ ਸਕੇ ਕੁਦਰਤੀ।
ਜੀ। ਜੀ, ਜੀ। ਜੀ।
ਠੀਕ ਹੈ, ਜਿਹਦੇ ਨਾਲ ਟੈਂਪਰੇਚਰ ਦੀ ਵੀ ਆਪਣਾ ਗਿਰਾਵਟ ਆਏਗੀ।
ਜੀ।
ਦਿਨੋਂ ਦਿਨ ਗਲੋਬਲ ਵਾਰਮਿੰਗ ਦਾ ਅਸਰ ਵੱਧਦਾ ਜਾ ਰਿਹਾ ਹੈ।
ਜੀ, ਜੀ। ਜੀ, ਜੀ।
ਅਗਰ ਪੇੜ ਪੌਦੇ ਲਗਾਏ ਜਾਣਗੇ ਤਾਂ ਇਹਦੇ ਨਾਲ ਗਲੋਬਲ ਵਾਰਮਿੰਗ ਨੂੰ ਵੀ ਠੱਲ੍ਹ ਪਾਈ ਜਾ ਸਕੇ।
ਜੀ, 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 ਜੀ। ਸਰ ਜੀ, ਆਪ ਵੀ ਕੁਛ ਬੋਲ।
ਚਲੋ ਤੁਸੀਂ ਬੋਲ ਦਿਓ।
ਬਾਕੀ ਹਾਂਜੀ, ਬਹੁਤ ਵਧੀਆ।
ਹਾਂਜੀ, ਹਾਂਜੀ।
ਹਾਂਜੀ, ਹਾਂਜੀ, ਠੀਕ ਹੈ ਜੀ।
ਅਸੀਂ 300 ਬੂਟੇ ਲਗਾ ਰਹੇ ਹਾਂ।
ਅੱਛਾ ਜੀ।
300 ਲੈ ਕੇ ਆਏ ਸੀ ਕੱਲ੍ਹ।
ਜੀ, ਜੀ, ਜੀ।
ਨਰਸਰੀ ਤੋਂ, ਸਰਕਾਰੀ ਨਰਸਰੀ ਤੋਂ।
ਜੀ।
ਅੱਜ ਜਿਨ੍ਹਾਂ ਦੇ ਫਰੂਟਾਂ ਵਾਲੇ ਪੌਦੇ ਵੀ ਨੇ ਤੇ ਛਾਇਆ ਵਾਲੇ ਵੀ ਤੇ ਫੁੱਲਾਂ ਵਾਲੇ ਵੀ।
ਜੀ।
ਸਾਰੇ ਤਰ੍ਹਾਂ ਦੇ ਪੌਦੇ ਲਗਾਏ ਜਾ ਰਹੇ ਨੇ।
ਜੀ, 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 ਜੀ। ਬਹੁਤ ਬਹੁਤ ਧੰਨ ਵੀ ਸਾਰੇ ਬੱਚਿਆਂ ਦਾ, ਬਹੁਤ ਜਿੰਨੇ ਵੀ ਬੱਚੇ ਨੌਜਵਾਨ, ਨਿਊ ਜਨਰੇਸ਼ਨ ਜੋ ਆਪਣੇ ਨੌਜਵਾਨ ਬੱਚੇ ਆ, ਬਹੁਤ ਅੱਛਾ, ਬਹੁਤ ਵਧੀਆ ਇਹਨਾਂ ਦਾ ਜੋ ਇਹ ਉਪਰਾਲਾ ਹੈ, ਉੱਦਮ ਉਪਰਾਲਾ ਕਰਦੇ ਆ, ਹਾਂਜੀ।
ਬੱਚਿਆਂ ਦਾ ਬੜਾ ਸਹਿਯੋਗ ਹੈ।
ਹਾਂਜੀ, ਹਾਂਜੀ, ਬਹੁਤ ਵਧੀਆ ਜੀ, ਬਹੁਤ ਅੱਛੀ ਇਸ ਜਗ੍ਹਾ ਤੇ ਬੱਚਿਆਂ ਦੀ ਵੀ ਰੇਖ ਦੇਖ ਬਹੁਤ ਅੱਛੀ ਕੀਤੀ ਜਾਂਦੀ ਹੈ ਜੀ। ਤਕਰੀਬਨ ਸਾਡੇ ਵੀ ਬੱਚੇ ਇਸ ਜਗ੍ਹਾ ਤੇ ਪੜ੍ਹਦੇ ਆ, ਪੜ੍ਹ ਕੇ ਗਏ ਵੀ ਹੈ ਤੇ ਉਹਨਾਂ ਨੂੰ ਨੌਕਰੀਆਂ ਵੀ ਮਿਲੀਆਂ ਨੇ ਬੱਚਿਆਂ ਨੂੰ। ਤੇ ਅਸੀਂ ਆਸ ਕਰਦੇ ਹਾਂ ਕਿ ਅੱਗੇ ਤੋਂ ਵੀ ਇਸ ਤਰ੍ਹਾਂ ਦੇ ਸਾਡੇ ਪ੍ਰਿੰਸੀਪਲ ਸਾਹਿਬਾਨ, ਸਾਡੇ ਇੰਚਾਰਜ ਸਾਹਿਬਾਨ, ਹਾਂਜੀ, ਅੱਗੇ ਤੋਂ ਵੀ ਸਾਡੇ ਇੱਦਾਂ ਦੇ ਹੋਣ। ਔਰ ਬੱਚਿਆਂ ਨੂੰ ਬੇਨਤੀ ਹੈ ਕਿ ਆਪਣੇ ਸਕੂਲ ਦਾ ਨਾਮ ਵੱਧ ਤੋਂ ਵੱਧ ਰੋਸ਼ਨ ਕਰਨਾ ਹੈ ਜੀ। ਜੈ ਭੀਮ, ਜੈ ਭਾਰਤ, ਜੈ ਸੰਤਾਂ ਦੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। Thank you ਜੀ।